ਅੱਜ ਅਸੀਂ ਮਾਨਸਾ ਜ਼ਿਲ੍ਹੇ ਦੇ ਪਿੰਡ ਰਾਪੁਰ, ਜਿਹਨੂੰ ਰਾਏਪੁਰ ਕਹਿੰਦੇ ਆ, ਉੱਥੇ ਗਏ। ਸਾਡਾ ਮਿੱਤਰ ਪਿਆਰਾ ਸੀ, ਉਹਨਾਂ ਦੇ ਮਾਤਾ ਜੀ ਸੁਰਗਵਾਸ ਹੋ ਗਏ, ਭੋਗ ਤੇ ਗਏ ਸੀ। ਉੱਥੇ ਅਸੀਂ ਇਹ ਦੇਖਿਆ ਕਿ ਮੰਦਿਰ ਦੇ ਨਾਲ ਨਾ ਜੀ ਵਾਟਰ ਵਰਕਸ ਹੈ, ਮੰਦਿਰ ਦੇ ਨਾਲ ਵਾਟਰ ਵਰਕਸ ਹੈ, ਜਿੱਥੇ ਸਾਰੇ ਪਿੰਡ ਨੂੰ ਪਾਣੀ ਪੀਣ ਲਈ ਜਾਂਦਾ ਹੈ। ਤੇ ਉੱਥੇ ਉਹਦੇ ਵਿੱਚ ਇੰਨੀ ਗੰਦਗੀ ਤੇ ਬੱਲਾਂ ਉੱਗਰੀਆਂ ਹੋਈਆਂ, ਵਿੱਚ ਜਾਨਵਰ ਫਿਰਦੇ ਐ, ਵੱਡੀਆਂ ਵੱਡੀਆਂ ਬੱਤਖਾਂ ਨਾ ਤੇ ਉਹ ਗੰਦੀ ਵੱਲ ਵਿੱਚ ਉੱਗੀ ਵੀ, ਉੱਥੇ ਕੋਈ ਸਫਾਈ ਦਾ ਸਾਧਨ ਨਹੀਂ, ਜਿਸ ਨਾਲ ਸਾਡੇ ਪਿੰਡਾਂ ਦੇ ਵਿੱਚ ਡਾਇਰੀਆ ਫੈਲ ਫੈਲਦਾ, ਟੱਟੀਆਂ ਉਲਟੀਆਂ ਲੱਗ ਜਾਂਦੀਆਂ ਜਿਹਨੂੰ ਆਪਾਂ ਕਹਿੰਦੇ ਆ, ਹੀਪਾਟਾਈਟਸ ਸੀ, ਕਿਉਂ ਜਦੋਂ ਪੈਪਟਿਕ ਅਲਸਰ ਹੋ ਗਏ, ਮਿਹਦੇ ਜ਼ਖਮ ਹੋ ਗਏ, ਤਾਂ ਹੀਪਾਟਾਈਟਸ ਸੀ ਵੀ ਹੋਣਾ ਲਾਜ਼ਮੀ ਜ਼ਰੂਰੀ ਬਣ ਜਾਂਦਾ ਹੈ। ਪਿੰਡਾਂ ਦੇ ਵਿੱਚ ਹੀਪਾਟਾਈਟਸ ਸੀ, ਮਿਹਦੇ ਦੀਆਂ ਬਿਮਾਰੀਆਂ, ਪੇਟ ਦੀਆਂ ਬਿਮਾਰੀਆਂ, ਬਵਾਸੀਰ, ਜਦੋਂ ਆਪਾਂ ਪੇਟ ਵਿੱਚ ਗੰਦਗੀ ਜਾਂਦੀ ਹੈ ਆਪਣੇ, ਤਾਂ ਉਹਦੇ ਨਾਲ ਜਿਹੜਾ ਬਿਮਾਰੀਆਂ ਦਾ ਬੰਦਾ ਸ਼ਿਕਾਰ ਹੋ ਜਾਂਦਾ। ਵਾਲਾਂ ਦਾ ਝੜਨਾ, ਚਮੜੀ ਰੋਗ, ਇਹ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਹੈ। ਹੁਣ ਜਿਹੜਾ ਇਹ ਬਲੀਚਿੰਗ ਪਾਊਡਰ ਪਾਉਂਦੇ ਆ, ਬਲੀਚਿੰਗ ਪਾਊਡਰ ਇੱਕ ਕੀਟਾਣੂਆਂ ਨੂੰ ਤਾਂ ਮਾਰ ਸਕਦਾ, ਜਿਹੜੇ ਨੇਚਰਲੀ ਪਾਣੀ ਦੇ ਵਿੱਚ ਆਉਂਦੇ ਨੇ, ਪਰ ਜਿਹੜੀ ਆਪਾਂ ਉੱਥੇ ਗੰਦਗੀ ਵੇਖੀ, ਅੱਜ ਤੁਹਾਨੂੰ ਨਾਲ ਨਾਲ ਦਿਖਾਉਣੇ ਆ ਵੀਡੀਓ ਦੇ ਵਿੱਚ, ਤਾਂ ਉਸ ਹਿਸਾਬ ਨਾਲ ਤਾਂ ਜੀ ਮਤਲਬ ਉੱਥੋਂ ਦੇ ਲੋਕਾਂ ਦੇ ਜੇ ਆਪਾਂ ਟੈਸਟ ਕਰਨੇ ਹੋਣ, ਬੱਚਿਆਂ ਦੇ, ਬਜ਼ੁਰਗਾਂ ਦੇ, ਮਾਤਾਵਾਂ ਦੇ, ਨੌਜਵਾਨਾਂ ਦੇ, ਤਾਂ ਹੰਡਰਡ ਪਰਸੈਂਟ ਆ ਜਿਹੜਾ ਸੌ ਪਰਸੈਂਟ ਹੈ, ਉਹ ਲੋਕ ਬਿਮਾਰੀ ਦਾ ਸ਼ਿਕਾਰ ਹੋਣਗੇ। ਸੋ ਇਹਦੇ ਵੱਲ ਜਿਹੜੀ ਸਾਡੀ ਗੁਰਬਾਣੀ ਵੀ ਕਹਿੰਦੀ ਆ, ਪਹਿਲਾਂ ਪਾਣੀ ਜੀਉ ਹੈ, ਤੇ ਸਾਡੀਆਂ ਸਰਕਾਰਾਂ ਦਾ ਕੋਈ ਧਿਆਨ ਨਹੀਂ। ਤੇ ਉੱਥੇ ਜਿਹੜਾ ਹੈਗਾ ਸਾਰਾ ਪਿੰਡ ਵਿਚਾਰਾ ਉਹ ਪਾਣੀ ਹੈ ਜਿਹੜਾ ਪੀ ਜਾਂਦਾ। ਅੱਗੇ ਸੋਧਦੇ ਆ, ਉਹ ਕਹਿੰਦੇ ਅਸੀਂ ਸੋਧਦੇ ਆ, ਪੁੱਛਿਆ ਸੀ, ਉਹ ਬਲੀਚਿੰਗ ਪਾਊਡਰ ਨਹੀਂ ਮਿਲ ਰਿਹਾ ਕਹਿੰਦੇ ਸਾਨੂੰ। ਤੇ ਉੱਥੇ ਵਾਟਰ ਵਰਕਸ 'ਚ ਕੋਈ ਚੌਂਕੀਦਾਰ ਨਹੀਂ, ਕੋਈ ਉੱਥੇ ਸਾਫ਼ ਸਫਾਈ ਨਹੀਂ। ਤੇ ਉਹ ਜਿਹੜਾ ਟੈਂਕ ਹੈ, ਡੱਗ ਆ ਵੱਡਾ, ਘੱਟੋ ਘੱਟ ਚਾਰ ਕਨਾਲਾਂ ਦੇ ਵਿੱਚ ਹੈ, ਜਿਹੜਾ ਕਿ ਸਾਰਾ ਪਾਣੀ ਉਹ 'ਚ ਮੁਹੱਈਆ ਹੁੰਦਾ, ਸਟੋਰ ਹੁੰਦਾ। ਉਹਦੇ ਵਿੱਚ ਗੰਦੀ ਵੱਲ, ਹਰੀ ਵੇਲ ਆ ਜਿਹੜੀ ਚਾਰ ਚੁਫੇਰੇ ਜਾਲਾ ਪਾਇਆ ਪਿਆ ਪਾਇਆ ਪਿਆ, ਚਾਰ ਚੁਫੇਰੇ ਜਾਲਾ ਪਿਆ ਪਿਆ ਤੇ ਵਿੱਚ ਬੱਤਖਾਂ ਵੱਡੀਆਂ ਵੱਡੀਆਂ, ਹੋਰ ਜਾਨਵਰ, ਡੱਡੂ, ਕੀੜੇ ਪਤੰਗੇ, ਉਹਦੇ ਕੋਲੇ ਨਹੀਂ ਖੜਿਆ ਜਾਂਦਾ, ਉੱਥੇ ਬਦਬੂ ਮਾਰਦੀ ਹੈ।
ਹੁਣ ਆਪਾਂ ਸਾਰਾ ਪਿੰਡ ਵਿਚਾਰਾ ਉਹ ਪਾਣੀ ਪੀ ਰਿਹਾ, ਗੰਦਾ ਪਾਣੀ। ਉਹਨਾਂ ਦੀ ਮਜਬੂਰੀ ਲਾ ਲਓ ਜਾਂ ਉੱਥੋਂ ਦਾ ਆਗੂ ਹੈ, ਮੈਂਬਰ ਸਰਪੰਚ ਹੈ, ਕੋਈ ਪ੍ਰਧਾਨ ਹੈ, ਗੁਰਦੁਆਰੇ ਦਾ ਪ੍ਰਧਾਨ ਹੈ, ਕਿਸੇ ਪਾਰਟੀ ਦਾ ਪ੍ਰਧਾਨ ਹੈ, ਮੰਦਰ ਦਾ ਪ੍ਰਧਾਨ ਹੈ, ਕਿਸੇ ਸੰਸਥਾ ਦਾ, ਕਲੱਬ ਦਾ ਪ੍ਰਧਾਨ ਹੈ, ਕੋਈ ਉੱਤਾ ਨਹੀਂ ਚੱਕਦਾ। ਦੇਖੋ, ਸਾਰਾ ਪਿੰਡ ਵੋਟ ਤਾਂ ਪਾਉਂਦਾ ਨਾ ਜੀ ਉੱਥੇ। ਅਕਾਲੀ ਵੀ ਜਾਂਦੇ ਆ ਵੋਟਾਂ ਲੈਣ, ਕਾਂਗਰਸੀ ਵੀ ਜਾਂਦੇ ਆ, ਆਪ ਵਾਲੇ ਵੀ ਜਾਂਦੇ ਆ ਤੇ ਹੋਰ ਹੋਰ ਪਾਰਟੀਆਂ ਵੀ ਜਾਂਦੀਆਂ, ਬੀਜੇਪੀ ਵਾਲੇ ਵੀ ਜਾਂਦੇ ਆ, ਬਸਪਾ ਵਾਲੇ ਵੀ ਜਾਂਦੇ ਆ, ਕਾਮਰੇਡ ਵੀ ਜਾਂਦੇ ਆ ਵੋਟਾਂ ਮੰਗਣ। ਤਾਂ ਇਸ ਪੱਖ ਤੋਂ ਅਸੀਂ ਪਛੜੇ ਹੋਏ ਆ। ਇਸ ਪੱਖ ਬੰਨੀ, ਇਸ ਪੱਖ ਵੱਲ ਸਾਡਾ ਬਹੁਤ ਘੱਟ ਧਿਆਨ ਹੈ ਸਫਾਈ ਬਾਰੇ ਜਾਂ ਸ਼ੁੱਧ ਚੀਜ਼ਾਂ ਮਿਲਣ ਬਾਰੇ। ਹੁਣ ਬੜਾ ਸਾਨੂੰ ਤਰਸ ਆਇਆ ਉੱਥੇ ਵੇਖ ਕੇ ਅਸੀਂ। ਇੱਕ ਤਾਂ ਗਰਮੀ ਦਾ ਟਾਈਮ ਆ ਬਹੁਤ ਜ਼ਿਆਦਾ, ਇੱਕ ਡੇਢ ਵਜੇ ਦਾ ਟਾਈਮ ਸੀਗਾ, ਖੜਿਆ ਨਹੀਂ ਜਾਂਦਾ ਸੀ ਉੱਥੇ, ਇੰਨੀ ਗਰਮੀ ਪੈ ਰਹੀ ਸੀ, ਧੁੱਪ ਸੀ ਬਹੁਤ ਤੇਜ਼। ਤੇ ਵੀਡੀਓ ਬਣਾ ਕੇ ਲਿਆਏ ਆ ਜਿਹੜੀ ਅਸੀਂ ਥੋੜੇ ਇੱਕ ਮਿੰਟ ਕੁ ਦੀ ਬਣਾਈ ਹੈ, ਕਿਉਂਕਿ ਉਹਦੇ ਵਿੱਚ ਅੱਗੇ ਤਾਂ ਅਸੀਂ ਗਾਹਾਂ ਗਏ ਨਹੀਂ ਤੇ ਹੋ ਸਕਦਾ ਡੱਗਾਂ ਡੁੱਗ ਜਿਹੜੇ ਦੂਜੇ ਜਿੱਥੇ ਸਫਾਈ ਕਰਦੇ ਆ ਜਾਂ ਟੈਂਕੀ ਆ ਪਾਣੀ ਵਾਲੀ, ਉਹਦੀ ਕੋਈ ਸਫਾਈ ਨਹੀਂ। ਸੋ ਗੰਦਗੀ ਲੋਕ ਵਿਚਾਰੇ ਪੀ ਜਾਂਦੇ ਨੇ। ਐਦੋਂ ਮਾੜਾ ਕੀ ਹਾਲ ਹੋਊਗਾ? ਉਹਦੇ ਨਾਲੋਂ, ਉਸ ਪਾਣੀ ਨਾਲੋਂ ਛੱਪੜ ਦਾ ਪਾਣੀ ਸੌ ਗੁਣੇ ਚੰਗਾ। ਇੱਕ ਘੁੱਟ ਤੁਸੀਂ ਉਹਦੀ ਪੀ ਲਿਓ, ਇੱਕ ਛੱਪੜ ਦੇ ਪਾਣੀ ਦੀ ਪੀ ਲਿਓ, ਚਾਹੇ ਸਾਰੇ ਪਿੰਡ ਦੀ ਗੰਦਗੀ ਜਾਂਦੀ ਹੈ ਉੱਥੇ। ਛੱਪੜ ਦਾ ਪਾਣੀ ਸੌ ਗੁਣੇ ਚੰਗਾ। ਜੇ ਉਹਦੇ ਵਿੱਚ ਆਪਾਂ ਪਸ਼ੂਆਂ ਨੂੰ ਵਾੜ ਦਈਏ ਨਾ ਜੀ, ਪਸ਼ੂਆਂ ਨੂੰ ਵਾੜ ਦਈਏ, ਪਸ਼ੂ ਪਾਣੀ ਨਹੀਂ ਪੀਂਦੇ। ਈਵਨ ਕਿ ਚਾਰ ਬਾਲਟੀਆਂ ਪਸ਼ੂਆਂ ਦੇ ਉੱਤੇ ਡੋਲ ਦਿਓ, ਖੁਰਕ ਪੈਦਾ ਕਰ ਦੂ, ਚਮੜੀ ਉਠਾ ਦੂਗਾ। ਤੇ ਉੱਥੇ ਮੈਂ ਵੇਖਿਆ ਉਹ ਲੋਕ ਵਿਚਾਰੇ ਉਹ ਪਾਣੀ ਪੀ ਰਹੇ ਐ। ਸਾਡੀਆਂ ਸਰਕਾਰਾਂ ਦਾ ਕੋਈ ਧਿਆਨ ਨਹੀਂ, ਕੋਈ ਕਦਰਾਂ ਕੀਮਤਾਂ ਨਹੀਂ ਬੰਦਿਆਂ ਦੀਆਂ ਇੱਥੇ। ਕੋਈ ਮਨੁੱਖ ਦਾ, ਮਨੁੱਖ ਪ੍ਰਤੀ ਮਨੁੱਖ ਕੋਈ ਉਪਰਾਲਾ ਨਹੀਂ ਕਰ ਰਿਹਾ। ਸੋ ਅਸੀਂ ਇਸ ਵੀਡੀਓ ਦੇ ਰਾਹੀਂ ਬੇਨਤੀ ਕਰਦੇ ਹਾਂ ਪੰਜਾਬ ਸਰਕਾਰ ਨੂੰ ਔਰ ਜਿਹੜਾ ਹੈਗਾ ਵਾਟਰ ਵਰਕਸ ਮਹਿਕਮਾ ਕਿ ਇਹਦੇ ਤੇ ਗੌਰ ਕਰਨ, ਉੱਥੇ ਜਾ ਕੇ ਦੇਖ ਲੈਣ। ਤੇ ਇਹਦਾ ਲਿੰਕ ਹੈ ਜਿਹੜਾ ਸੈਕਟਰੀ ਸਾਹਿਬ ਨੂੰ ਭੇਜਾਂਗੇ, ਸੈਨੀਟੇਸ਼ਨ ਵਿਭਾਗ ਔਰ ਨਹਿਰੀ ਵਿਭਾਗ ਦੇ ਨੂੰ, ਵੀ ਆਹ ਆਹ ਪਾਣੀ ਤੁਸੀਂ ਉੱਥੇ ਮੁਹੱਈਆ ਕਰਾਉਣੇ ਹੋ, ਆਹ ਆਹ ਲੋਕ ਤੁਹਾਡਾ ਪਾਣੀ ਪੀ ਰਹੇ ਆ। ਉਹ ਪਾਣੀ ਸੋਧਣ ਤੇ ਪੰਜ ਰੁਪਏ ਲੀਟਰ ਲੱਗ ਜਾਂਦਾ ਹੈ, ਸਰ ਗੌਰਮੈਂਟ ਨੂੰ ਪੰਜ ਰੁਪਏ ਲੀਟਰ ਪੈਂਦਾ। ਤੇ ਉੱਥੇ ਕੀ ਆ, ਉਹੀ ਪਾਣੀ ਉਹੀ ਲੋਕਾਂ ਨੂੰ ਪਿਆਈ ਜਾਂਦੇ ਆ। ਸੋ ਸਰਕਾਰ ਇਹਦੇ ਵੱਲ ਧਿਆਨ ਦੇਵੇ। ਇਕੱਲੇ ਇਹ ਪਿੰਡ ਦੀ ਨਹੀਂ ਵੀ ਉੱਥੇ ਆਪਾਂ ਜਾ ਵੜੇ ਤਾਂ ਵੀਡੀਓ ਬਣਾ ਲਈ, ਹਰ ਪਿੰਡ ਦੇ ਵਾਟਰ ਵਰਕਸ ਦਾ ਧਿਆਨ ਰੱਖਿਆ ਜਾਵੇ। ਲੋਕਾਂ ਨੂੰ ਮੈਂ ਇਸ ਬੇਨਤੀ ਰਾਹੀਂ, ਇਸ ਵੀਡੀਓ ਰਾਹੀਂ ਬੇਨਤੀ ਕਰਦਾ ਕਿ ਭਾਈ ਤੁਸੀਂ ਵੀ ਸੰਬੰਧਿਤ ਦਫ਼ਤਰਾਂ ਨੂੰ ਐਪਲੀਕੇਸ਼ਨ ਦਿਆ ਕਰੋ, ਜ਼ਿਲ੍ਹੇ ਦੇ ਡੀਸੀ ਨੂੰ, ਐਸਡੀਐਮ ਸਾਹਿਬ ਨੂੰ, ਔਰ ਤੁਹਾਡੇ ਹਲਕੇ ਦਾ ਕੋਈ ਐਮਐਲਏ ਆ, ਉਹਨੂੰ ਪੱਤਰ ਲਿਖੋ। ਇਹ ਤਾਂ ਸਾਰੇ ਪਿੰਡ ਦਾ ਕੰਮ ਹੈ, ਇਕੱਲੇ ਕੈਲੇ ਭੋਲੇ ਦਾ ਨਹੀਂ ਕੰਮ, ਸਾਰੇ ਪਿੰਡ ਦਾ ਕੰਮ ਹੈ, ਸਾਂਝਾ ਕੰਮ ਹੈ। ਸੋ ਆਪਾਂ ਪਾਣੀ ਦੀ ਵਰਤੋਂ ਕਰਦੇ ਆਂ, ਫਿਰ ਉਹਦੇ ਨਾਲ ਆਪਾਂ ਕੋਈ ਗੁਰੂ ਘਰ ਦੇਗ ਰਸਤ ਬਣਾਉਂਦਾ, ਕੋਈ ਖੀਰ ਪ੍ਰਸ਼ਾਦ ਬਣਾਉਂਦਾ, ਰੋਟੀਆਂ ਬਣਾਉਂਦੇ ਆ, ਪਾਣੀ ਪੀਂਦੇ ਆ, ਉਹ ਕਾਹਦੀ ਮਰਜ਼ਾਦਾ ਰਹਿ ਗਈ ਤੁਹਾਡੀ? ਆਪਣੀ ਮਰਜ਼ਾਦਾ ਕਾਹਦੀ ਰਹਿ ਗਈ? ਆਪਾਂ ਐਵੇਂ ਗੁਰਦੁਆਰਿਆਂ ਮੰਦਰਾਂ 'ਚ ਬੋਲਣ ਵਾਲੇ ਹੀ ਆ ਨਾ ਜੀ, ਮਰਜ਼ਾਦਾ ਰੱਖੋ, ਮਰਜ਼ਾਦਾ ਰੱਖੋ, ਸਫਾਈ ਰੱਖੋ, ਸਫਾਈ ਅਭਿਆਨ ਹੈ। ਤੇ ਉਧਰ ਕਮੇਟੀ ਜਾਂ ਤਾਂ ਆਪਦੇ ਕੋਲੋਂ ਪੈਸੇ ਲਾ ਦੇ ਪਿੰਡ ਦੀ, ਤੇ ਜਾਂ ਸਰਕਾਰ ਨੂੰ ਪੱਤਰ ਲਿਖਣ ਵੀ ਅਸੀਂ ਆਹ ਗੰਦ ਖਾਈ ਜਾਂਦੇ ਹਾਂ ਜੀ, ਆਹ ਪੀ ਜਾਂਦੇ ਹਾਂ ਗੰਦ। ਸੋ ਉਮੀਦ ਕਰਦਾ ਇਸ ਵੀਡੀਓ ਦੇ ਜ਼ਰੀਏ ਉਸ ਇਸ ਵੀਡੀਓ ਦੇ ਜ਼ਰੀਏ ਉਸ ਪਿੰਡ ਦੇ ਵਾਟਰ ਵਰਕਸ ਦੀ ਸਫਾਈ ਹੋਊਗੀ, ਉਹਨਾਂ ਵਿਚਾਰੇ ਪਿੰਡ ਵਾਲਿਆਂ ਨੂੰ ਜਿਹੜਾ ਪਾਣੀ ਹੈ ਸਰਕਾਰ ਸ਼ੁੱਧ ਮੁਹੱਈਆ ਕਰਾਊਗੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਸਰਕਾਰ ਦੇ ਕੰਨਾਂ ਤੱਕ ਪਹੁੰਚ ਜੇ ਵੀ ਆਹ ਲੋਕ ਵਿਚਾਰੇ ਆਹ ਗੰਦਾ ਪਾਣੀ ਪੀ ਜਾਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।